ਮੰਮਤੇ ਕੱਤ ਤੇ ਖਾਰੀ ਤੇਰੇ ਤੁਨ ਚ ਪੱਤ ਹੈ ਕਾ ਤਾ ਮੰਮਤੇ ਕੱਤ ਤੇ ਖਾਰੀ ਤੇਰੇ ਤੁਨ ਚ ਪੱਤ ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਮਰ ਗਾਇ ਗੁਰੂ ਅਨਕਲੇਂ ਤੇ ਆਏ ਤੇਰੰਗਰ ਗੁਰ ਤੇ ਅਮਰਤਾ ਸ੍ਰਾਮ ਦਾਸ ਹੈ ਹੋਏ ਸਹਾਈ ਔਰ ਜਨ ਹਰ ਗੋਬਿੰਦਨਾ ਸਿਮਰਾਓ ਸ੍ਰੀ ਹਰਿ ਨਾਮ ਸ੍ਰੀ ਅਰਿਸ਼ਣ ਤੇ ਆਈ ਹੈ ਜਿਸ ਬਿਠੇ ਸਭ ਦੁੱਖ ਜਾਏ ਇਕ ਮਹਾਂਦਰ ਸਿਮਰਿਆ ਇਕ ਹਰ ਨਾਮ ਨੇ ਰਿਆ ਬੈਠਾ ਆਏ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹੀ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਰ ਆਰਦਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਾਹਿਬ ਜਪੇਨਾਂ ਚਾਲਿਆਂ ਮੁਕਤੇ ਆਂ ਹਾਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵਾ ਨਿਸ਼ਾਕੇ ਆਂ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਣਡਠ ਕੀਤਾ ਤੇਨਾ ਪਿਆਰਿਆ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਇਹਨਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਦੇ ਸੀਸ ਦੇਤੇ ਬੰਦ ਬੰਦ ਘਟਾਈ ਖੋਪਰੀਆਂ ਲੁਹਾਈਆਂ ਚਰ ਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸਿਵਾਲੇ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਰਹੇ ਤੇਨਾਂ ਦੀ ਕਮਾਈ ਦਾ ਧਨ ਧਰ ਕੇ ਖਾਲਸਾ ਜੀ ਬੋਲੋ ਜੀ ਪੰਜਾਂ ਕੱਖ ਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲ ਗਏ ਵਾਹਿਗੁਰੂ ਪ੍ਰਸਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤਿਆ ਮਨ ਕਸਦ ਕਰ ਸਭ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਛਿਆ ਰਿਆ ਤੇ ਦੇਖ ਤੇ ਫਤਬਰ ਦਿੱਤੀ ਪੈਜ ਪੰਛੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬాలే ਬੋਲੋ ਜੀ ਸਿਖਾਣ ਸਿੱਖੀ দান ਕੇ ਸੁਦਾਨ ਗਹਿਤ দান ਨਵੇਕ দান ਵਿੱਚ ਸਾਹਾ ਦਾਨ ਪਰੋ ਸਾਧਾਨ ਦਾਨ ਸਰਦਾਨ ਨਾਮ ਦਾਨ ਸ਼੍ਰੀ ਅਮਰ ਸਾਥੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੈ ਹੋਵੇ ਸਿਖਾਂ ਦਾ ਮਾਨ ਨੀਮਾ ਮਾਤੇ ਉੱਚੇ ਮਤ ਪਾਉ ਦਾ ਰੱਖਾ ਬਵਾਹੇ ਗੁਰ ਇਹ ਅਕਾਲ ਪੁਰਖੇ ਆਪਣੇ ਪੰਥ ਨੂੰ ਸਦਾ ਸਹਾਈ ਦਾ ਪਾਰ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੜਿਆ ਗਿਆ ਖੁੱਲੇ ਦਰਸ਼ਨ ਦੀ ਦਾਰ ਇਹ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਮਾਣਿਆ ਦੇ ਮਾਨ ਨਿਤਾਰਿਆਂ ਦੇ ਤਾਰਣ ਨੇਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜੂਰ ਅਵਤਾਰ ਸਬੇਨਤੇ ਹੈ ਆਪ ਜੀ ਦੀ ਕਿਰਪਾ ਰਹਿਮਤ ਸਤਕਾ ਚਾਰ ਪਹਿਰ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੀ ਦੇ ਬਾਣੀ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸੰਗਤ ਗੁਰਦੁਆਰਾ ਸ਼ਹੀਦਗੰਗ ਸਹਿਬ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਆਪ ਜੀ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨਦਾਰੇ ਬਖਸ਼ਦੇ ਹੋਏ ਪਾਵਨ ਹੁਕਮਨਾਮਾ ਬਖਸ਼ ਕੇ ਨਿਹਾਲ ਹਾਲ ਕਰੋ ਸਰਬਤ ਸੰਗਤियां ਹਾਜ਼ਰੀਆਂ ਤੇਲ ਫੋੜੇ ਟਾਵਾਂ ਲਗਤੇ ਪਰਮਾਣ ਨ ਕਰਨੀਆਂ ਸਤਿਗੁਰੂ ਜੀ ਉਪਰੋ ਕਿਰਪਾ ਅੰਦਰ ਪਾਵਨ ਸਰੋਤ ਹੈ ਸੋ ਖਾਸਕਾ ਸਤਾਨਾਂ ਤੋਂ ਪ੍ਰਕਾਸ਼ ਅਸਥਾਨਾਂ ਤੱਕ ਲੈ ਜਾਣ ਜੀ ਆਖ ਬਖਸ਼ੋ ਜੀ ਰਸਤੇ ਦੀ ਬਾਗਤ ਦੇ ਅੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲੇ ਆ ਤੇਰਾ ਨਾਮ ਚੇਤੇ ਆਵੇ ਨਾਮਿਤ ਨਾਮ ਚੜ੍ਹਦੀ ਚਲਾ বলে <missly> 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 <missly>